ਬੰਦਾ ਤੂੰ ਕਿਵੇਂ ਮਗਰ ਮਗਰ ਤੁਰਿਆ ਫਿਰਦਾ?
I am YouTuber
ਕਿਉਂ, ਕੀ ਹਾਲ ਆ? ਇਹਦਾ ਮਗਰ ਮਗਰ ਹੀ ਤੁਰੇ ਫਿਰਦੇ ਆ। Hello guys, hello guys, welcome to my new vlog. ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਪੂਰੀ ਫੈਮਿਲੀ ਨਾਲ ਸ੍ਰੀ adisar ਸਾਹਿਬ, ਜਿਹੜਾ ਕਿ ਹੰਡਿਆਇਆ ਤੇ ਬਰਨਾਲੇ ਦੇ ਵਿੱਚ ਪੈਂਦਾ ਹੈ, ਤੇ ਮਿਲਾਉਂਦੇ ਤੁਹਾਨੂੰ ਸਾਰੀ ਫੈਮਿਲੀ ਨਾਲ। ਤੇ ਬਲੌਗ ਨੂੰ ਆਪਾਂ, ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਤੇ ਸਕਿਪ ਨਾ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਸਾਰੇ ਚੈਨਲ ਨੂੰ। ਆਹ ਚੈੱਕ ਕਰੋ, ਸਾਰੇ
ਮੇਰੇ ਵੀ ਕਰ ਲਿਓ, ਮੇਰੇ ਵੀ।
ਸਾਰੀ ਫੈਮਿਲੀ ਪਹੁੰਚ ਤੇ ਹੁਣ ਸਾਰੇ ਜਣੇ ਜਾ ਰਹੇ ਅੱਜ। ਪਿਛਲੇ ਵਾਰੀ ਤਾਂ ਮੈਂ ਇਕੱਲਾ ਗਿਆ ਸੀ ਤੇ ਮੈਂ ਤੇ ਮੇਰਾ ਭਰਾ ਗਿਆ ਸੀਗਾ, ਤੇ ਹੁਣ ਸਾਰੀ ਫੈਮਿਲੀ ਜਾ ਰਹੀ ਹੈ ਤੇ ਮਿਲਾਉਂਦੇ ਹਾਂ ਤੇ ਚੱਲਦੇ ਹਾਂ ਆਪਾਂ ਸ੍ਰੀ adisar ਸਾਹਿਬ। ਚਲੋ ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ ਜੀ। ਆਪਾਂ ਪਹੁੰਚੇ ਚੁੱਕੇ ਹਾਂ ਸ੍ਰੀ adisar ਸਾਹਿਬ ਤੇ ਸਾਰੇ ਫੈਮਿਲੀ ਆਪਣੀ ਪਹੁੰਚ ਚੁੱਕੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਮੋਟਰਸਾਈਕਲਾਂ ਪਾਰਕਿੰਗ ਕਰਤੀਆਂ ਨੇ ਤੇ ਹੁਣ ਚੱਲਦੇ ਹਾਂ, ਪਹਿਲਾਂ ਮੂੰਹ ਹੱਥ ਧੋਨੇ ਆ ਤੇ ਫਿਰ ਕਰਾਉਂਦੇ ਤੁਹਾਨੂੰ ਦਰਸ਼ਨ। ਆਪਾਂ ਪਹੁੰਚ ਚੁੱਕੇ ਹਾਂ ਸ੍ਰੀ adisar ਸਾਹਿਬ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਅੱਜ ਅਸੀਂ ਆਏ ਹਾਂ ਪੂਰੀ ਫੈਮਿਲੀ ਨਾਲ ਤੇ ਆਸੇ-ਪਾਸੇ ਸੰਗਤਾਂ ਤੁਸੀਂ ਚੈੱਕ ਕਰ ਹੀ ਸਕਦੇ ਹੋ, ਦੁਕਾਨਾਂ ਕਿੰਨੀਆਂ ਨੇ। ਤੇ ਇੱਧਰ ਪਾਰਕਿੰਗ, ਆਪਾਂ ਮੋਟਰਸਾਈਕਲ ਪਾਰਕਿੰਗ ਕਰਤਾ ਹੈ ਸਾਰਾ।
ਉੱਧਰ ਜੋਤ ਜਗਦੀ ਹੋਣੀ ਬਾਬੇ ਦੀ, ਤਗੜੀ ਜੋਤ ਲੱਗਦੀ ਹੈ।
ਤੇ ਲੋ ਜੀ, ਆਪਾਂ ਕਰਦੇ ਹਾਂ ਦਰਸ਼ਨ ਅੰਦਰ ਚੱਲ ਕੇ ਤੇ ਨਾਲ ਹੀ ਦਿਖਾਉਣਾ ਤੁਹਾਨੂੰ। ਸੰਗਤਾਂ ਬਹੁਤ ਬਹੁਤ ਦੂਰੋਂ ਆਉਂਦੀਆਂ ਨੇ ਇੱਥੇ। ਸਾਡੀ ਫੈਮਿਲੀ ਚੈੱਕ ਕਰ ਸਕਦੇ ਹੋ ਕਿੰਨੀ, ਸਾਰੇ ਮਗਰ ਤੇਰੇ ਆਈ ਜਾਂਦੇ ਲਾਈਨ ਵਾਰ, ਚੈੱਕ ਕਰੀ ਸਕਦੇ ਹੋ ਤੇ ਕਿੰਨੀਆਂ ਭੀੜਾਂ। ਤੇ ਸਾਰੀਆਂ ਫੈਮਿਲੀ ਮੇਰੀ ਆ ਚੁੱਕੀ ਆ ਤੇ ਸੰਗਤਾਂ ਤੁਸੀਂ ਚੈੱਕ ਕੀਤੀ ਤੇ ਨਾਲ ਹੀ ਪਿੱਛੇ ਮੇਰੀ ਫੈਮਿਲੀ ਆ। ਲੋ ਜੀ, ਆਪਾਂ ਕਰਕੇ ਦਰਸ਼ਨ WaheguruJi ਦੇ ਤੇ ਆ ਚੁੱਕੇ ਆ ਤੇ ਹੁਣ ਚੈੱਕ ਕਰੋ ਤੇ ਇਕੱਠ ਤੁਸੀਂ ਦੇਖੋ ਅੰਦਰ ਕਿੰਨੀ ਭੀੜ ਆ।
ਦੂਰੋਂ ਦੂਰੋਂ।
ਦੇਖੋ ਲਾਈਨ, ਕਿੰਨੀ ਸਾਰੀ ਭੀੜ ਅੰਦਰ ਆ, ਸੰਗਤਾਂ ਬਹੁਤ ਨੇ ਅੰਦਰ। ਮੱਛੀਆਂ ਚੈੱਕ ਕਰੋ, ਦੇਖੋ ਕਿੰਨੀਆਂ ਪਿਆਰੀਆਂ ਨੇ। ਮੇਰੇ ਉਹ ਸੀ ਸਾਹਮਣੇ ਤੇ ਸੰਗਤਾਂ ਤੁਸੀਂ ਚੈੱਕ ਹੀ ਕਰ ਸਕਦੇ ਹੋ ਕਿੰਨੀਆਂ ਭੀੜ ਇੱਥੇ ਹਨਾ। ਤੇ ਸੰਡੇ ਨੂੰ ਬਹੁਤ ਭੀੜ ਹੁੰਦਾ, ਸੰਡੇ ਨੂੰ ਸੰਡੇ ਨੂੰ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਇੱਥੇ ਮੱਥਾ ਟੇਕਣ। ਤੇ ਇਹ ਪੈਂਦਾ ਸ੍ਰੀ adisar ਸਾਹਿਬ ਤੇ ਬਰਨਾਲੇ ਤੇ ਹੰਡਿਆਏ ਦੇ ਵਿੱਚ ਪੈਂਦਾ ਆ। ਤੇ ਜ਼ਰੂਰ ਤੁਸੀਂ ਦਸ ਮਿੰਟ ਦਾ ਟਾਈਮ ਕੱਢ ਕੇ ਜ਼ਰੂਰ ਆਇਓ। ਸੰਡੇ ਨੂੰ ਤਾਂ ਬਹੁਤ ਸੰਗਤਾਂ ਆਉਂਦੀਆਂ ਨੇ ਇੱਥੇ। ਤੁਸੀਂ ਵੀ ਦਸ ਮਿੰਟ ਦਾ ਟਾਈਮ ਕੱਢ ਕੇ, ਬਹੁਤ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਸਮਾਂ ਕੱਢ ਕੇ ਜ਼ਰੂਰ ਆਇਓ। ਚੈੱਕ ਕਰ ਸਕਦੇ ਹੋ ਤੁਸੀਂ ਇਕੱਠ। ਬੰਦਾ ਤੂੰ ਕਿਵੇਂ ਮਗਰ ਮਗਰ ਤੁਰਿਆ ਫਿਰਦਾ?
I am YouTuber blogger.
ਕਿਉਂ, ਕੀ ਹਾਲ ਆ? ਇਹਦਾ ਮਗਰ ਮਗਰ ਹੀ ਤੁਰੇ ਫਿਰਦੇ ਆ। ਤੂੰ ਵੀ ਆ ਓਏ, ਜਿਉਂਦਾ ਤੂੰ ਹਜੇ ਹੈਂ? ਉਧਰ ਕਿੱਧਰ ਜਾਈਏ ਨਾ?
ਮੈਂ ਫਿਰ ਸ਼ਾਰਟ ਲੈਣਾ।
ਪ੍ਰਸਾਦ ਚੈੱਕ ਕਰ ਸਕਦੇ ਹੋ ਤੁਸੀਂ।
ਤੇ ਇਕੱਠ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਭੀੜ ਆ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਹੁਣ ਸਾਰੀ ਫੈਮਿਲੀ ਛਕਦੀ ਹੈ ਲੰਗਰ ਤੇ ਤੁਸੀਂ ਵੀ ਛਕ ਕੇ ਜ਼ਰੂਰ ਜਾਇਆ ਕਰੋ। ਆਹ ਲੰਗਰ ਹਾਲ ਆ। ਕਿੱਧਰ ਰਹਿ ਗਏ ਬਾਕੀ? ਬਾਕੀ ਪਿੱਛੇ ਰਹਿ ਗਏ ਬਲੌਗਰ ਵੱਡੇ ਵੱਡੇ ਆ, ਛੋਟੇ ਬਲੌਗਰ ਸਾਹਿਬ ਵੱਡੇ ਰਹਿ ਗਏ। ਆ ਆਪਣਾ ਲੰਗਰ ਹਾਲ ਰਹਿ ਗਿਆ ਤੇ ਇੱਧਰ GurudwaraSahib ਆ, ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਲੰਗਰ ਹਾਲ ਆ, ਬਾਬਾ ਜੀ ਤੋਂ ਲੈਂਦੇ ਆ ਥਾਲੀ, ਆਪਾਂ ਲੈ ਲਈ ਆ। ਇੱਧਰ ਲੰਗਰ ਹਾਲ ਚੈੱਕ ਕਰੋ ਤੇ ਸੰਗਤਾਂ ਦੇਖੋ ਕਿੰਨੀਆਂ ਭੀੜ।
ਲੰਗਰ ਛਕ ਲਿਆ ਗਾ ਤੇ ਘਰ ਦੇ ਇਹ ਛਕੀ ਜਾਂਦੇ ਆ।
ਚੈੱਕ ਕਰ ਸਕਦੇ ਹੋ ਤੁਸੀਂ ਲੰਗਰ ਹਾਲ ਤੇ ਜ਼ਰੂਰ ਖਾ ਕੇ ਛਕ ਕੇ ਜਾਇਆ ਕਰੋ ਤੁਸੀਂ ਲੰਗਰ। ਇਹ ਵੀ ਆਪਣੇ ਨਾਲ ਹੀ ਆ ਮੁੰਡੇ।
Hello guys, hello guys.
ਹਾਂ, ਇਹ ਸੇਵਾ ਕਿਸਮਤ ਵਾਲਿਆਂ ਨੂੰ ਵੀ ਹੁੰਦੀ ਆ, ਤੁਸੀਂ ਵੀ ਜ਼ਰੂਰ ਕਰਾਇਆ ਕਰੋ ਆ ਕੇ।
ਛਕੀ ਜਾਂਦੇ।
ਚਾਹ ਦਾ ਲੰਗਰ ਚੈੱਕ ਕਰ ਸਕਦੇ ਹੋ ਬਾਬੀ ਜੀ, ਚਾਹ ਇੱਧਰ ਚਾਹ ਚੱਲੀ ਜਾਂਦੀ ਸਾਰੇ ਪਾਸੇ, ਚਾਹ ਦਾ ਲੰਗਰ ਆ।
ਮੈਨੂੰ ਵੀ ਦੇ ਦੇ ਚਾਹ।
ਤੇ ਆਹ ਮੁੰਡਾ ਵੀ ਨਾਲ ਹੀ ਆ ਸਾਡੇ, ਤੂੰ ਵੀ ਨਾਲ ਆ?
ਸਾਰੇ ਨਾਲ ਆਪਣੇ ਆ ਚੈੱਕ ਕਰ ਚਾਹ।
ਕੰਮ ਹੋਰ ਫੋਰਵਰਡ ਕਰਦੇ।
ਨਿਰਮਲ
ਚਾय।
ਚਾय
ਪਾਸੇ ਉਹ ਮੈਨੂੰ ਤਾਂ ਲੈ ਕੇ ਆਉਂਦੇ ਚਾਹ।
ਚਾय। ਆਪਾਂ ਲੰਗਰ ਖਾ ਖਾ ਕੇ ਆ ਚੁੱਕੇ ਆ ਤੇ ਹੁਣ ਜਾਂਦੇ ਆਪਾਂ ਪ੍ਰਸਾਦ ਲੈਣ। ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ, ਸਾਹਮਣੇ ਪ੍ਰਸਾਦ ਲੱਡੂਆਂ ਦਾ। ਆਹ ਮੁੰਡਾ ਨਾਲ ਆ, ਬਾਕੀ ਸਾਰੇ ਆਈ ਜਾਂਦੇ ਇੱਧਰ। ਹੁਣ ਆਪਾਂ ਚੱਲਦੇ ਆ ਨੈਕਸਟ ਲੋਕੇਸ਼ਨ ਤੇ, ਤੁਹਾਨੂੰ ਦੱਸਦੇ ਆ ਕਿੱਥੇ ਜਾਣਾਗਾ। ਤੇ ਇੱਥੋਂ ਆਪਾਂ ਮੱਥਾ ਟੇਕ ਕੇ ਤੇ ਲੰਗਰ ਛਕ ਕੇ ਤੇ ਚੱਲਦੇ ਹੁਣ ਘਰੇ। ਘਰੇ ਨਹੀਂ ਜਾਣਾ, ਨੈਕਸਟ ਲੋਕੇਸ਼ਨ ਦੱਸਾਂਗੇ, ਉਹ ਹਾਈਡ ਆ ਹਜੇ। ਪੌਜ਼।